ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਬੱਚੇ ਹੋ ਗਏ ਤਿਆਰ, ਬੱਚਿਆਂ ਨੂੰ ਸਕੂਲ ਛੱਡਦੇ ਆ, ਸਕੂਲ ਛੱਡ ਕੇ ਫਿਰ ਜਾਵਾਂਗੇ ਸਮਾਨ ਲੈਣ, ਫਿਰ ਆਪਦਾ ਕੰਮ ਲਾਣੇ ਆ ਜੀ। ਠੀਕ ਹੈ ਜੀ, ਚਲੋ। ਪਰਨਾ ਕਿਵੇਂ ਸਹੀ ਬੰਨ੍ਹੇਗਾ ਹੁਣ?
ਤੁਸੀਂ ਬਹੁਤ ਟਾਈਟ।
ਉਹ ਵੇਖੋ, ਚੱਕ ਕੇ ਆਂਹਦੀ, ਮੈਂ ਸਵੇਰੇ ਖਾਣ ਲੱਗ ਜਾਂਦੀ ਐ ਇਹ। ਸਿਰ ਮੇਰਾ। ਕੋਈ ਗੱਲ ਨਹੀਂ, ਮੈਂ ਪਕੌੜੇ ਨਹੀਂ ਖਾਂਦਾ, ਮੇਰਾ ਵੈਸੇ ਹੀ ਆਹ ਵੇਖੋ, ਇਹ ਪਕੌੜੇ ਖਾਂਦੀ ਬਣਾ ਬਣਾ ਕੇ ਘਰੇ।
ਨਾ। ਐਵਰੀਬਾਡੀ। ਐਵਰੀਬਾਡੀ ਆ ਗਈ ਮੰਮੀ, ਐਵਰੀਬਾਡੀ, ਚਾय ਪੀ ਲਓ।
ਜੀ, ਮੈਂ ਆ ਗਿਆ ਸਬਜ਼ੀ ਮੰਡੀ, ਆਪਦਾ ਸਮਾਨ ਲੈਣ। ਤੇ ਆਲੂ ਪਾ ਰਹੇ ਨੇ ਬਾਈ। ਚਲੋ, ਲੈ ਕੇ ਸਮਾਨ ਚੱਲਦੇ ਆਂ ਜੀ ਘਰੇ। ਹਾਂਜੀ, ਮੈਂ ਆ ਗਿਆ, ਸਮਾਨ ਲੈ ਕੇ ਘਰੇ ਆ ਗਿਆ ਸੀ। ਆਪਾਂ ਆਲੂ ਵੀ ਤਿਆਰ ਕਰ ਲਿਆ ਤੇ ਕਰੇਟਾਂ 'ਚ ਸਮਾਨ ਜੋੜਤਾ। ਇੱਧਰ ਵੀ ਮਨਪ੍ਰੀਤ ਚੱਲੀ ਆ ਪਤੀਲਾ ਲੈ ਕੇ ਹੁਣ ਚਾਊਮੀਨ ਉਬਾਲਣ ਜੀ। ਠੀਕ ਹੈ ਜੀ, ਤੇ ਮੈਂ ਚੱਲਦਾ ਹੁਣ ਪੇਟੀਆਂ ਲੈ ਕੇ ਆਉਣਾ ਜੀ, ਤੇ ਨਾਲੇ ਕੱਲ੍ਹ ਮੈਂ ਦਾਣੇ ਰੱਖ ਕੇ ਆਇਆ ਸੀ, ਆਟਾ ਚੱਕ ਕੇ ਲਿਆਉਂਗਾ। ਠੀਕ ਹੈ ਜੀ। ਆਪਣੀ ਤਵੀ ਸਾਫ਼ ਕਰਤੀ, ਭਾਂਡੇ ਹੋ ਗਏ, ਉਹ ਭਾਂਡੇ ਸਾਰੇ ਮਾਂਜੇ ਗਏ। ਠੀਕ ਹੈ ਜੀ। ਆ ਗਿਆ ਆਲੂ ਵਾਲਾ ਪਤੀਲਾ। ਯਾਰ, ਮੈਨੂੰ ਨਾ ਘਬਰਾਹਟ ਜਿਹੀ ਹੁੰਦੀ ਪਈ ਐ। ਅੱਜ ਕੁਛ ਅਧੂਰਾ ਜਿਹਾ ਰਹਿ ਗਿਆ ਯਾਰ। ਤੂੰ ਚੀਕੀ ਨਹੀਂ ਅੱਜ ਨਾ, ਸਵੇਰ ਦੀ ਨਹੀਂ ਚੀਕੀ ਤੂੰ, ਕੀ ਚੱਕਰ ਹੈ? ਠੀਕ ਤਾਂ ਹੈ? ਨਹੀਂ, ਠੀਕ ਤਾਂ ਹੈਗੀ ਹੈ ਨਾ? ਨਹੀਂ, ਠੀਕ ਤਾਂ ਹੈਗੀ ਹੈ ਨਾ? ਲੈ ਦੱਸ, ਮੈਂ ਕੀ ਪੁੱਛਦਾ ਮੈਂ, ਠੀਕ, ਤਬੀਅਤ ਤਾਂ ਠੀਕ ਹੈ ਨਾ? ਅੱਛਾ ਯਾਰ, ਕਮਾਲ ਹੀ ਹੋ ਗਿਆ ਇਹ ਤਾਂ। ਟਾਈਮ ਕਿੰਨਾ ਹੋ ਗਿਆ? ਹਾਂ, ਟਾਈਮ ਤਾਂ 11 ਤੋਂ ਉੱਤੇ ਹੋ ਗਿਆ, ਤੂੰ ਹਜੇ ਤੱਕ ਨਹੀਂ ਚੀਕਾਂ ਮਾਰੀਆਂ, ਨਾ ਤੂੰ ਲੜੀ ਨਾ ਕੁਛ। ਮੈਨੂੰ ਇਹ ਵੀ ਚਿੰਤਾ ਹੋ ਜਾਂਦੀ ਨਾ ਵੀ ਅੱਜ ਲੜੀ ਨਹੀਂ, ਤਬੀਅਤ ਠੀਕ ਹੈ ਕਿਵੇਂ? ਨਹੀਂ, ਸੱਚੀ ਯਾਰ। ਲੈ ਦੱਸ। ਇਹ ਆਟਾ ਵੀ ਚੱਕ ਲਿਆ, ਪੇਟੀਆਂ ਵੀ ਲਿਆਇਆ। ਆ ਆਵਾਜ਼ ਕੱਢੀਂ ਇੱਕ ਵਾਰ ਜਿਹੜੀ ਉਫ ਦੀ ਕੱਢੀ ਸੀ।
ਅੱਛਾ।
ਕੱਢੀਂ। ਲੈ। ਨਹੀਂ, ਅੱਜ ਵੈਸੇ ਹੈਰਾਨਗੀ ਹੋ ਰਹੀ ਯਾਰ, ਅੱਜ ਸ਼ਾਂਤ ਜਿਹੀ ਕਿਵੇਂ ਆ ਤੂੰ? ਹੈਂ? ਹੈਲੋ। ਫਿਰ ਕੀ ਕਰੇਂਗੀ? ਨਹੀਂ, ਵੈਸੇ ਹੋਰ ਕੋਈ ਗੱਲ ਨਹੀਂ ਹੈ, ਮੇਰੇ ਨਾਲ ਅੱਜ ਹਾਜ਼ਮ ਜਿਹੀ ਨਹੀਂ ਹੋ ਰਹੀ ਗੱਲ। ਹੈਂ? ਅੱਜ ਹਾਜ਼ਮ ਜਿਹੀ ਨਹੀਂ ਹੋਣ ਲੱਗ ਰਹੀ, ਕਿ ਸਿਸਟਮ ਸਮਝ ਤੋਂ ਬਾਹਰ ਹੈ। ਸਮਾਨ ਸਮੂਨ ਜੁੜ ਗਿਆ ਤੇ ਆਲੂ ਰਹਿ ਗਿਆ ਰੱਖਣ ਵਾਲਾ, ਚੱਲ ਹਵਾ ਤੇ ਪਿਆ 2 ਮਿੰਟ, ਠੀਕ ਹੈ। ਤੇ ਆਪਣੀ ਰੇਹੜੀ ਹੋ ਗਈ ਤਿਆਰ, ਆਪਾਂ ਕੱਢ ਲਈ ਘਰੋਂ ਬਾਹਰ। ਤੇ ਮਨਪ੍ਰੀਤ ਹੁਣ ਮਗਰ ਪੋਚਾ ਲਾਉਂਦੀ ਪਈ ਉੱਥੇ। ਰੇਹੜੀ ਦੇ ਨਿਸ਼ਾਨ ਪੈ ਜਾਂਦੇ ਨੇ ਟਾਇਰਾਂ ਦੇ। ਘਰੋਂ ਜਾਂਦੇ ਤੱਕ ਕੰਮ ਨਹੀਂ ਮੁੱਕਦਾ, ਐਵੇਂ ਚੱਲਦਾ ਰਹਿੰਦਾ ਸਿਸਟਮ। ਹੈਲੋ, ਹੁਣ ਕਿੱਧਰ ਗਈ? ਗਾਇਬ ਹੋ ਗਈ। ਚੱਲ ਆਇਆ ਛੇਤੀ, ਚੱਲੀਏ ਫਿਰ ਆਪਾਂ। ਚਲੋ ਜੀ, ਅਸੀਂ ਹੁਣ ਜਾਂਦੇ ਹਾਂ ਜੀ ਕੰਮ ਤੇ। ਵਾਹਿਗੁਰੂ ਮਿਹਰਾਂ ਕਰੇ ਜੀ।
ਆ ਗਏ ਆਪਦੇ ਕੰਮ ਤੇ, ਅੱਡਾ ਲਾਉਂਦੇ ਆ ਹੁਣ। ਤੇ ਸਾਹਮਣੇ ਦੁਕਾਨਾਂ ਨੇ ਇੱਧਰ, ਆਪਣਾ ਸੈਟਅਪ ਲਾਉਂਦੇ ਆ, ਠੀਕ ਹੈ ਜੀ। ਇਹ ਲੱਗ ਰਿਹਾ ਆਪਣਾ ਸਿਲੰਡਰ ਦਾ ਰੈਗੂਲੇਟਰ ਲਾਤਾ, ਠੀਕ ਹੈ ਜੀ। ਤਵੀ ਰੱਖ ਲਈ ਆਪਾਂ। ਹੁਣ ਬਾਕੀ ਸਮਾਨ, ਆਲੂ ਵਾਲਾ ਪਤੀਲਾ ਆ ਗਿਆ, ਬਾਕੀ ਰੇਹੜੀ ਤੇ ਪਿਆ ਸਮਾਨ ਹੋਰ ਲਿਆਣਾ ਚੱਕ ਕੇ। ਮਿਹਨਤ ਬਹੁਤ ਲੱਗਦੀ ਹੈ, ਸਾਰਾ ਦਿਨ ਮੇਰੇ ਨਾਲ ਖਪ ਜਾਂਦੀ ਹੈ ਸਾਰਾ ਦਿਨ ਹੀ।
ਖਪਣ ਦੀ ਵੀ ਕੋਈ ਨਹੀਂ ਹੈਗੀ ਹੈ, ਬਸ ਸਮਾਨ ਲੱਗਣਾ ਚਾਹੀਦਾ ਸਾਰਾ।
ਨਾ, ਸਮਾਨ ਤਾਂ ਚੱਲ ਲੱਗੀ ਜਾਂਦਾ, ਠੀਕ ਹੈ, ਇੰਨਾ ਆਪਣਾ ਚੱਲਦਾ ਰਵੇ ਬਹੁਤ ਆਪਾਂ ਨੂੰ। ਵਾਹਿਗੁਰੂ। ਚਲੋ ਹੁਣ ਆਪਾਂ ਲਾਣੇ ਆਪਣਾ ਸੈਟਅਪ, ਬਣਾਵਾਂਗੇ ਚਾਊਮੀਨ ਤੇ ਪੇਟ ਜਿਹਾ ਭਰਦੇ ਆ ਫਿਰ ਜੀ। ਫੋਲੋਵਰ ਨੇ, ਮਿਲਣ ਆਏ ਨੇ ਸਾਨੂੰ, ਠੀਕ ਹੈ ਜੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ, ਸਾਨੂੰ ਸਪੋਰਟ ਕਰਦੇ ਆ ਜੀ। ਚਲੋ, ਵਾਹਿਗੁਰੂ ਜੀ।
ਲਓ ਜੀ, ਟਿੱਕੀ ਬਣ ਰਹੀ ਹੈ।
ਬਰਗਰ ਦੀ ਟਿੱਕੀ।
ਅੱਜ ਤਾਂ ਕੋਈ ਗਾਹਕ ਹੀ ਨਹੀਂ ਆਇਆ, ਕੀ ਗੱਲ ਹੋ ਗਈ?
ਆ ਜਾਏਗਾ, ਹੁਣ ਬੈਠੇ ਆ, ਹੁਣ ਆ ਕੇ ਤਿਆਰੀ ਕਰੀ ਜਾਂਦੇ ਆ, ਆਵੇਗਾ ਜਿਹੜਾ ਕਰਮਾਂ ਚ ਆ, ਰੱਬ ਭੇਜੇਗਾ ਜੀ।
ਆਓ ਜੀ, ਕਈ ਵੀਰ ਜੀ ਕਮੈਂਟ ਕਰਦੇ ਨੇ ਵੀ ਅਸੀਂ ਆਣਾ ਹੈ, ਅਸੀਂ ਆਣਾ ਹੈ, ਤੇ ਸਾਡਾ ਖੋਲੋ ਤੁਸੀਂ YouTube ਤੇ ਲਿੰਕ ਦੇ ਰੱਖਾ ਹੈਗਾ ਵੀ, ਲਿੰਕ ਦੇ ਰੱਖਾ ਹੈ ਕੀ?
ਲਿੰਕ ਦੇ ਰੱਖਿਆ, ਲਿੰਕ ਨਹੀਂ, ਐਡਰੈਸ ਹੁੰਦਾ ਹੈ। ਸਾਡਾ ਅੱਡਾ ਹੈ, ਮੇਰਾ ਸ਼ਹਿਰ ਹੈ ਰਤੀਆ, ਹਰਿਆਣਾ ਦੀ ਡਿਸਟ੍ਰਿਕਟ ਫਤਿਹਾਬਾਦ। ਅੱਡਾ ਮੇਰਾ ਲੱਗਦਾ ਲਾਲੀ ਰੋਡ ਚੁੰਗੀ ਰਤੀਆ।
ਪਲੀਜ਼ ਆਓ, ਖਾ ਕੇ ਜਾਓ।
ਹਾਂਜੀ, ਆਪਣੀਆਂ ਟਿੱਕੀਆਂ ਹੋ ਗਈਆਂ ਲਗਭਗ ਤਿਆਰ ਤੇ ਮਨਪ੍ਰੀਤ ਘਰੇ ਜਾਣ ਨੂੰ ਤਿਆਰ ਹੈ। ਅੱਜ ਅਸੀਂ ਪਾਊਚ ਵੀ ਭੁੱਲ ਆਏ, ਠੀਕ ਹੈ। ਤੇ ਇੱਕ ਹੋਰ ਕੀ ਚੀਜ਼ ਆ? ਤੌਲੀਆ ਇੱਥੇ ਲਾਉਂਦੇ ਹੁੰਦੇ ਸੀ ਧੁੱਪ ਆਉਣ ਤੋਂ, ਉਹ ਵੀ ਭੁੱਲ ਆਏ। ਹੈਂ? ਹਾਂ, ਟਾਵਲ, ਤੌਲੀਆ, ਉਹ ਤਾਂ ਸਮਝ ਜਾਂਦੇ ਨੇ ਆਪਣੇ ਪੰਜਾਬੀ ਤਾਂ ਤੌਲੀਆ ਹੀ ਹੁੰਦਾ ਹੈ। ਤੇ ਚੱਲ ਤੂੰ ਜਾ ਫਿਰ, ਜਦੋਂ ਕੋਈ ਮਿਲ ਗਿਆ ਤਾਂ ਠੀਕ ਹੈ ਲਿਆਉਣ ਵਾਲਾ, ਨਹੀਂ ਤਾਂ ਲੈ ਕੇ ਆ ਫਿਰ, ਠੀਕ ਹੈ ਦੁਬਾਰੇ। ਤੇਰੀ ਥੋੜ੍ਹੀ ਪੱਗ ਯਾਤਰਾ ਜ਼ਿਆਦਾ ਹੋਵੇਗੀ, ਕੋਈ ਗੱਲ ਨਹੀਂ, ਘਾਬਰੀਂ ਨਾ, ਠੀਕ ਹੈ। ਚੱਲ ਤੁਰ ਪੈ, ਐਂ ਨਾ ਕਰ ਹੁਣ, ਜਲਦੀ ਜਾ ਲੈ ਆ। 6:30 ਦਾ ਟਾਈਮ ਹੋ ਗਿਆ ਜੀ ਤੇ ਹਰਮਨ ਆਇਆ ਦੁਕਾਨ ਤੇ।
ਫੋਟੋ ਸਟੇਟ ਕਰਵਾਉਣੀ ਸੀ। ਆਂਦੇ ਸਾਰ ਆਪਣੀਆਂ ਇਧਰੋਂ ਪੇਟੀਆਂ ਭਰੀਆਂ ਪਈਆਂ ਤੇ ਹੁਣ ਫੋਨ ਭੇਜਦੇ ਆ ਘਰੇ, ਫੋਨ ਦੀ ਬੈਟਰੀ ਡਾਊਨ ਹੋ ਗਈ ਜਮਾਂ ਬਿਲਕੁਲ। ਠੀਕ ਹੈ ਜੀ, ਹੁਣ ਇਸ ਤੋਂ ਬਾਅਦ ਘਰੇ ਜਾ ਕੇ ਬਣਾਵਾਂਗੇ ਜੀ। ਹਾਈ ਗਾਇਸ, ਮੈਂ ਆ ਗਿਆ ਘਰੇ ਤੇ ਉੱਥੋਂ ਮੈਂ ਫੋਨ ਭੇਜਤਾ ਸੀ, ਫੋਨ ਦੀ ਬੈਟਰੀ ਲੋ ਹੋ ਗਈ ਸੀ। ਹੁਣ ਘਰੇ ਆ ਗਿਆ, ਹੁਣ ਆਰਾਮ ਕਰਦੇ ਆ ਜੀ। ਸਾਰੇ ਦਿਨ ਚ ਥਕਾਵਟ ਬਹੁਤ ਹੋ ਜਾਂਦੀ ਹੈ ਤੇ ਬੱਚੇ ਤਾਂ ਸੌਂ ਗਏ। ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਜੀ, ਖੁਸ਼ ਰਹੋ ਜੀ। ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਬਾਏ।